ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫਿਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ, ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਤੁਹਾਨੂੰ ਦਿਖਾਵਾਂਗੇ ਸ਼੍ਰੀ ਮੁਕਤਸਰ ਸਾਹਿਬ ਨੇੜੇ ਡੀਸੀ ਦਫ਼ਤਰ ਚੱਕ ਬੀੜ ਸਰਕਾਰ ਦੇ ਨਾਲ ਹੀ ਆ ਮਿਡਵੇ ਤੇ ਮਿਡਵੇ ਕਲੋਨੀ ਵੱਜਦੀ ਆ। ਬਹੁਤ ਹੀ ਵਧੀਆ ਏਰੀਆ। ਜੇਕਰ ਅੱਜ ਦੇ ਸਮੇਂ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਕੋਟਕਪੂਰਾ ਬਾਈਪਾਸ, ਸ਼੍ਰੀ ਮੁਕਤਸਰ ਸਾਹਿਬ, ਮਿਡਵੇ ਕਲੋਨੀ ਦੇ ਕੋਲੇ ਸਾਰੇ ਹੀ ਸ਼ੋਰੂਮ ਆ ਜਿਹੜੇ ਆ ਉਧਰ ਪਹੁੰਚ ਚੁੱਕੇ ਆ ਤੇ ਬਹੁਤ ਹੀ ਵਧੀਆ ਕਲੋਨੀ ਆ। ਹਜੇ ਆਪਣੇ ਕਹਿ ਦਈਏ ਵੀ ਕਲੋਨੀ ਦਾ ਵਿਸਥਾਰ ਹੀ ਹੋ ਰਿਹਾ। ਸੋ ਉੱਥੇ ਕੋਠੀ ਬਣੀ ਹੋਈ ਹੈ ਛੇ ਮਰਲਿਆਂ ਦੇ ਵਿੱਚ ਤੇ ਬਹੁਤ ਹੀ ਵਧੀਆ ਏਰੀਆ ਹੈਗਾ, ਬਹੁਤ ਹੀ ਵਧੀਆ ਲੋਕੇਸ਼ਨ ਹੈਗੀ ਆ। ਸੋ ਨੇੜੇ ਡੀਸੀ ਦਫ਼ਤਰ ਮਿਡਵੇ ਕਲੋਨੀ ਦੇ ਵਿੱਚ ਛੇ ਮਰਲਿਆਂ ਦੀ ਕੋਠੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਸੋ ਕਈ ਵੀਰ ਭਰਾਵਾਂ ਦੇ ਮਨ ਦੇ ਵਿੱਚ ਹੁੰਦੀ ਆ, ਉਹ ਤਾਂ ਵਿਚਾਰੇ ਆਪਣੀ ਵੀਡੀਓ ਵੀ ਪੂਰੀ ਨਹੀਂ ਦੇਖਦੇ, ਸਿਰਫ ਡਿਸਪਲੇ ਤੇ ਨੰਬਰ ਦੇਖ ਕੇ ਨਾਲ ਹੀ ਫੋਨ ਕਰ ਲੈਂਦੇ ਆ ਕਿ ਬਾਈ ਜੀ ਕੋਠੀ ਕਿੰਨੇ ਦੀ ਆ, ਕਿਹੜੇ ਸ਼ਹਿਰ ਦੇ ਵਿੱਚ ਆ। ਸੋ ਬੇਨਤੀ ਹੈ ਬਾਈ ਜੀ, ਤੁਹਾਡੇ ਵਾਸਤੇ ਵੀਡੀਓ ਬਣਾਈ ਦੀ ਆ ਸਮਾਂ ਕੱਢ ਕੇ, ਤੇ ਵੀਡੀਓ ਨੂੰ ਇੱਕ ਤਾਂ ਪੂਰਾ ਵੇਖ ਲਿਆ ਕਰੋ ਯਾਰ, ਤਿੰਨ ਚਾਰ ਮਿੰਟਾਂ ਦੀ ਵੀਡੀਓ ਹੁੰਦੀ ਆ ਸਿਰਫ, ਤੇ ਬਾਕੀ ਆਪਣੀ ਵੀਡੀਓ ਦੇ ਵਿੱਚ ਸਾਰੀ ਡਿਟੇਲ ਦਿੱਤੀ ਹੁੰਦੀ ਆ। ਜਿਵੇਂ ਤੁਸੀਂ ਡਿਸਪਲੇ ਤੇ ਦੇਖ ਰਹੇ ਹੋ, ਛੇ ਮਰਲਿਆਂ ਦੀ ਕੋਠੀ ਆ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬਣੀ ਹੋਈ ਆ, ਕੋਟਕਪੂਰਾ ਬਾਈਪਾਸ ਤੇ ਮਿਡਵੇ ਕਲੋਨੀ ਦੇ ਵਿੱਚ ਬਣੀ ਹੋਈ ਆ, ਨੇੜੇ ਡੀਸੀ ਦਫ਼ਤਰ ਆ ਚੱਕ ਬੀੜ ਸਰਕਾਰ। ਤੇ ਜੇ ਜੇ ਆਪਣੇ ਗੱਲ ਕਰੀਏ ਵੀ ਰੇਟ ਦੀ ਤਾਂ ਰੇਟ ਵੀ ਤੁਹਾਨੂੰ ਦੱਸ ਦਿੰਨੇ ਆ। ਵੈਸੇ ਡਿਸਪਲੇ ਤੇ ਵੀ ਆਪਣਾ ਸਾਰਾ ਕੁਝ ਮੈਂਸ਼ਨ ਕੀਤਾ ਹੁੰਦਾ। ਬਾਕੀ ਜੇ ਤੁਹਾਨੂੰ ਫਿਰ ਵੀ ਟਾਈਮ ਦੀ ਸ਼ਾਰਟੇਜ ਲੱਗੇ ਵੀ ਤਿੰਨ ਕੁ ਮਿੰਟਾਂ ਦੀ ਵੀਡੀਓ ਵੀ ਨਹੀਂ ਦੇਖ ਸਕਦੇ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਦੇਖ ਲਿਆ ਕਰੋ, ਉੱਥੇ ਵੀ ਆਪਣੀ ਡਿਟੇਲ ਦਿੱਤੀ ਹੁੰਦੀ ਹੈ। ਸੋ ਤੁਹਾਡੀ ਸੁਵਿਧਾ ਵਾਸਤੇ ਜਿਹੜੀ ਹੈ ਵੀਡੀਓ ਬਣਾਈ ਦੀ ਹੈ। ਸੋ ਜਿਹੜੀ ਆਪ ਅੱਜ ਆਪਾਂ ਕੋਠੀ ਦੇਖ ਰਹੇ ਹਾਂ, ਸ਼੍ਰੀ ਮੁਕਤਸਰ ਸਾਹਿਬ ਮਿਡਵੇ ਕਲੋਨੀ ਡੀਸੀ ਦਫ਼ਤਰ ਦੇ ਨੇੜੇ ਚੱਕ ਬੀੜ ਸਰਕਾਰ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਡੀਸੀ ਦਫ਼ਤਰ ਬਣਿਆ ਹੋਇਆ, ਕੋਟਕਪੂਰਾ ਬਾਈਪਾਸ ਆ। ਛੇ ਮਰਲਿਆਂ ਦੇ ਵਿੱਚ ਕੋਠੀ ਬਣੀ ਹੋਈ ਆ, ਫਰਸ਼ ਲੱਗਿਆ ਹੋਇਆ, ਡੋਰ ਆਪਣੇ ਵਿੰਡੋਜ਼ ਜਿਹੜੇ ਆ ਲੱਗੇ ਹੋਏ ਆ, ਪਲਸਤਰ ਸਾਰੀ ਕੋਠੀ ਨੂੰ ਹੋਇਆ ਵੀ ਆ, ਇਹ ਰੰਗ ਰੋਗਨ ਦਾ ਕੰਮ ਜਿਹੜਾ ਬਾਕੀ ਹੈ ਤੇ ਬਿਲਕੁਲ ਫਰੈਸ਼ ਕੋਠੀ ਹੈ। ਬਿਜਲੀ ਦੀ ਫਿਟਿੰਗ ਹੈਗੀ ਆ, ਪਾਣੀ ਦਾ ਅਰੇਂਜਮੈਂਟ ਹੈਗਾ। ਸੋ ਕਲੋਨੀ ਨਵੀਂ ਆ ਤੇ ਬਾਈਪਾਸ ਤੇ ਬਿਲਕੁਲ ਹੈਗੀ ਆ ਮਿਡਵੇ ਕਲੋਨੀ। ਸੋ ਫਿਰ ਵੀ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਸਮਝ ਨਾ ਲੱਗੇ ਤਾਂ ਤੁਸੀਂ ਜੋ ਡਿਸਪਲੇ ਤੇ ਨੰਬਰ ਆਪਣਾ ਦਿੱਤਾ ਹੋਇਆ ਉੱਥੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਜੇ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੈਸੇ ਤਾਂ ਤੁਹਾਡੇ ਵਾਸਤੇ ਬਹੁਤ ਵੱਡਾ ਕੰਮ ਹੈ ਇਹ, ਤੇ ਪਰ ਹੁੰਦਾ ਸਾਰਾ ਕੁਝ ਇਹ ਫ੍ਰੀ ਹੈ। ਸੋ ਇਹਦੇ ਨਾਲ ਜਿਹੜੇ ਵੀਰ ਭਰਾ ਨੇ ਘਰ ਵੇਚਣਾ ਉਹਦੀ ਵੀ ਜ਼ਰੂਰਤ ਪੂਰੀ ਹੋ ਜਾਂਦੀ ਹੈ ਤੇ ਜਿਹੜੇ ਵੀਰ ਭਰਾਵਾਂ ਨੇ ਘਰ ਲੈਣਾ ਉਹ ਘਰੇ ਬੈਠੇ ਇੱਕ ਡਿਸੀਜਨ ਲੈ ਸਕਦੇ ਆ। ਤੇ ਤੁਹਾਡੇ ਇਹਨਾਂ ਫਾਇਦਿਆਂ ਦੇ ਵਿੱਚ ਜਿਹੜੇ ਸਾਡੇ ਵਰਗੇ ਵੀਰ ਭਰਾ ਜਿਹੜੇ ਵੀਡੀਓ ਬਣਾਉਂਦੇ ਆ ਤੇ ਥੋੜ੍ਹਾ ਬਹੁਤਾ ਉਹਨਾਂ ਦਾ ਵੀ ਫਾਇਦਾ ਹੋ ਜਾਂਦਾ। ਵੈਸੇ ਹੈ ਤਾਂ ਕੰਮ ਔਖਾ ਹੀ ਹੈ, ਪਰ ਫਿਰ ਵੀ ਸ਼ੇਅਰ ਕਰਦਿਆ ਕਰੋ ਤਾਂ ਤੁਹਾਡੀ ਬਹੁਤ ਮਿਹਰਬਾਨੀ। ਸੋ ਅੱਜ ਆਪਾਂ ਦੇਖ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਕੋਟਕਪੂਰਾ ਬਾਈਪਾਸ ਤੇ ਡੀਸੀ ਦਫ਼ਤਰ ਦੇ ਨੇੜੇ ਮਿੱਡਵੇ ਕਲੋਨੀ ਆ, ਉੱਥੇ ਕੋਠੀ ਬਣੀ ਹੋਈ ਆ ਤੇ ਸਿਰਫ ਤੇ ਸਿਰਫ ਤੇਰਾਂ ਲੱਖ ਰੁਪਏ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਤੁਸੀਂ ਇੱਕ ਅੰਦਾਜ਼ਾ ਲਗਾ ਸਕਦੇ ਹੋ ਕਿ ਤੇਰਾਂ ਲੱਖ ਦੇ ਵਿੱਚ ਹੋਰ ਵੀ ਛੂਟ ਹੋ ਜਾਊਗੀ ਤਾਂ ਕਿੰਨੀ ਕੁ ਪੜਤੇ ਵਾਲੀ ਕੋਠੀ ਆ। ਸਭ ਤੋਂ ਵਧੀਆ ਲੋਕੇਸ਼ਨ ਤੇ ਸਭ ਤੋਂ ਪੜਤੇ ਵਾਲੀ ਕੋਠੀ ਆ, ਛੇ ਮਰਲਿਆਂ ਦੇ ਵਿੱਚ ਇਹ ਬਣੀ ਹੋਈ ਆ। ਸੋ ਡੋਰ ਵਿੰਡੋ ਲੱਗੇ ਹੋਏ ਆ, ਫਰਸ਼ ਲੱਗਿਆ ਹੋਇਆ ਟਾਇਲਸ ਦਾ ਤੇ ਪਲਸਤਰ ਸਾਰੀ ਹੋਈ ਵੀ ਆ। ਛੇ ਮਰਲਿਆਂ ਦੇ ਵਿੱਚ ਆ, ਬਹੁਤ ਸੋਹਣੀ ਜਿਹੜੀ ਆ ਕੋਠੀ ਆ, ਬਹੁਤ ਸੋਹਣੇ ਨਕਸ਼ੇ ਦੇ ਨਾਲ ਆ। ਸੋ ਜੇਕਰ ਹੁਣ ਵੀ ਨਾ ਘਰ ਬਣਿਆ ਤੇ ਫਿਰ ਕਦੇ ਵੀ ਨਹੀਂ ਬਣਨਾ। ਸੋ ਜੇਕਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਧਿਆਨ ਦਿਓ, ਵੀਡੀਓ ਬਣਾ ਕੇ ਸਾਨੂੰ ਭੇਜੋ, ਤਿੰਨ ਚਾਰ ਫੋਟੋਆਂ ਘਰ ਦੀਆਂ ਭੇਜੋ ਆਪਣੇ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ ਵਿੱਚ ਲਗਾਵਾਂਗੇ। ਘਰ ਦੀ ਡਿਟੇਲ ਜਿਹੜੀ ਆ ਉਹ ਜ਼ਰੂਰ ਭੇਜਿਆ ਕਰੋ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ, ਇੱਕ ਹੋਰ ਕੋਠੀ ਦੇ ਨਾਲ ਇੱਕ ਹੋਰ ਸ਼ਹਿਰ ਦੇ ਵਿੱਚ। ਧੰਨਵਾਦ ਜੀ, ਸ਼ੁਕਰੀਆ।